ਬਠਿੰਡਾ ਦੇ ਧੋਬੀਆਣਾ ਇਲਾਕੇ ਦੇ ਵਿੱਚ ਪੈਂਦੇ ਬੇਅੰਤ ਨਗਰ ਦੇ ਵਿੱਚ ਬੀਤੀ ਰਾਤ ਇੱਕ ਨੌਜਵਾਨ ਦਾ ਘਰੋਂ ਬੁਲਾ ਕੇ ਕੀਤਾ ਗਿਆ ਬੇਰਹਿਮੀ ਦੇ ਨਾਲ ਕਤਲ। ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਕਾਨੂੰਨ ਵਿਵਸਥਾ ਨੂੰ ਸੁਧਾਰਨ ਦੀ ਮੰਗ। ਜਾਣਕਾਰੀ ਮੁਤਾਬਕ ਬੀਤੀ ਰਾਤ ਕਰੀਬ 10 ਵਜੇ ਦੇ ਲਗਭਗ ਬਠਿੰਡਾ ਦੇ ਬੇਅੰਤ ਨਗਰ ਇਲਾਕੇ ਦੇ ਵਿੱਚ ਉਸ ਸਮੇਂ ਹੰਗਾਮਾ ਮਚ ਗਿਆ, ਜਦੋਂ ਇੱਕ ਨੌਜਵਾਨ ਦੇ ਕਤਲ ਹੋਣ ਦੀ ਖਬਰ ਇਲਾਕੇ ਦੇ ਲੋਕਾਂ ਨੂੰ ਮਿਲੀ ਤਾਂ ਉਹਨਾਂ ਦੇ ਵੱਲੋਂ ਜ਼ਖਮੀ ਹਾਲਤ ਦੇ ਵਿੱਚ ਪਏ ਨੌਜਵਾਨ ਨੂੰ ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਵੱਲੋਂ ਉਸ ਨੂੰ ਮੁੱਢਲੀ ਜਾਂਚ ਤੋਂ ਬਾਅਦ ਮ੍ਰਿਤਕ ਐਲਾਨ ਦਿੱਤਾ ਗਿਆ। ਇਸ ਦੇ ਨਾਲ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਨੂੰ ਇਲਾਕੇ ਦੇ ਹੀ ਕੁਝ ਲੋਕ ਪਹਿਲਾਂ ਘਰੋਂ ਬੁਲਾ ਕੇ ਲੈ ਗਏ ਅਤੇ ਬਾਅਦ ਦੇ ਵਿੱਚ ਇਸ ਤੇ ਜ਼ਖਮੀ ਹੋਣ ਦੀ ਸੂਚਨਾ ਮਿਲੀ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਦੋਸ਼ੀਆਂ ਦੀ ਭਾਲ ਦੇ ਲਈ ਲਗਾਤਾਰ ਛਾਪੇਮਾਰੀ ਆਦਿ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
कुछ रात नहीं थी जी, घर ते गए हो भाई पिछली गली में जाके नहीं, बस यहीं पकड़ लियो लड़का ने, यहाँ से लेके गली में, या गली में जाके नहीं, वहाँ के उसके ने तलवार मारी, तलवार मार के वहाँ उसके तो सिर ही दो है गए, यहीं जान लेकर गए। हमको किसी लड़का ने बताई थी आके कि भाई तुम्हारे लड़का को ले गए पकड़ के नहीं, तो मेरो लड़का गयो तो
और ਇਹ ਵੀ ਮਾਰ
मेरा लड़का गयो तो देखे तो उधर ना 10-12 जने छोड़ के नहीं भगे मार मूर के नहीं सब।
माता जी, घर से कौन बुला के लेके गया उसको?
घर से नहीं जी, घर से तो गया रोटी खा के वहाँ से बुलाया लड़का ने, इस गली पिछली गली में से बुला लिया तो अब प्यार ते ले गए बुला के, और वहाँ जाके नहीं उन पे संद थे उन पे तलवार तलवार उसके
अच्छा,
ਸਰ ਗੋਸਾ ਤੇ ਦੋ ਬੁਲਾ ਕੇ ਲੈ ਗਏ ਸੀਗੀ, ਸੰਤਰਾਮ ਬੁਲਾ ਕੇ ਲੈ ਕੇ ਗਿਆ ਸੀਗਾ ਸਰ।
तलवार मार, एक संतराम और संतराम को चोरा, संतराम भी साथ ही तो, संतराम भी साथ ही तो उनके एक गोसा सी नाड़ एक बिल्ला।
ਹਾਂਜੀ, ਇੱਕ ਗੋਸਾ ਵੀ ਨਾਲ ਸੀ, ਬਿੱਲਾ ਅਨੁਜ ਇਹ ਸਾਰੇ ਸੀਗੇ ਜੀ। ਇਹ ਅਨੁਜ ਹੋ ਗਿਆ ਤੇ ਉਹ
हाँ
ਚੋਚੋ ਹੋ ਗਿਆ ਜੀ।
ਸੰਨੀ ਪ੍ਰਿੰਸ ਚੋਚੋ ਸਾਰੇ ਸੀਗੇ
तो डॉक्टर क्या बोल रहे हैं? अस्पताल लेके गए थे बच्चे को?
लेके गए वो तो
ਸਰ, ਲੈ ਕੇ ਗਏ ਸੀ ਡੈਡ ਹੋ ਗਿਆ। ਇੱਕ ਅੰਮੂ ਸੀ ਸਰ, ਬਿੱਲੇ ਦਾ ਭਰਾ ਅੰਮੂ ਵੀ ਸੀਗਾ ਸਰ। ਇਹਨਾਂ ਦੀ ਨਾ ਲੜਾਈ ਚੱਲ ਰਹੀ ਸੀਗੀ ਪਹਿਲਾਂ, ਕੋਈ ਰੰਜਿਸ਼ ਸੀਗੀ ਤੇ ਉਹ ਰਾਜੀਨਾਮਾ ਵੀ ਇਹਨਾਂ ਦਾ ਹੋ ਗਿਆ ਸੀਗਾ। ਤੇ ਅੱਜ ਇਹਨਾਂ ਸ਼ਾਮ ਜੀ ਦੀ ਗੱਲ, ਜਦੋਂ ਕੰਮ ਤੋਂ ਆਇਆ ਗਾ ਕਾਲੀ ਤੇ ਉਹਨੂੰ ਬੁਲਾ ਕੇ ਲੈ ਗਈ ਗੋਸ਼ਾ ਤੇ ਉਹਦਾ ਸੰਤਰਾਮ ਦਾ ਡੈਡੀ ਸੰਨੀ ਦਾ, ਉਹ ਬੁਲਾ ਕੇ ਜਦੋਂ ਲੈ ਗਏ ਤੇ ਉਹ ਕਹਿੰਦੇ ਆਇਆ ਕੋਈ ਕੰਮ ਚੱਲਦੇ ਹਾਂ ਆਪਾਂ ਇੱਧਰ। ਜਦੋਂ ਲੈ ਗਏ ਪਿਛਲੀ ਸਾਈਡ ਚਲੇ ਗਏ ਗੁਰਦੁਆਰੇ ਦੇ ਬੈਕ ਸਾਈਡ, ਉੱਥੇ ਮੁੰਡੇ ਖੜਾ ਰੱਖੇ ਸੀ ਇਹਨਾਂ ਨੇ, 10-15 ਜਣੇ ਸੀਗੇ। ਉਹ ਲਿਆ ਕੇ ਬਸ ਉੱਥੇ ਮਾਰਨ ਲੱਗੇ, ਉਹਦੇ ਸੱਟਾਂ ਉਹਦੇ ਮਾਰੀ ਜੇ ਸਿਰ 'ਚ ਮਾਰੀ, ਸਿਰ ਉਹਦਾ ਪਾਟ ਗਿਆ ਸੀ ਜੀ। ਜਦੋਂ ਨੂੰ ਮੈਂ ਭੱਜਿਆ ਉਹ ਸਾਰੇ ਟੱਪ ਗਏ ਸੀਗੇ ਜੀ ਉੱਧਰੋਂ, ਸਾਰੇ ਜਣੇ ਭੱਜ ਗਏ ਸੀਗੇ।
ਅੱਛਾ,
ਜਦੋਂ ਮੈਂ ਉਹਨੂੰ ਲੈ ਗਿਆ ਫਿਰ ਚੱਕ ਕੇ ਸਾਰਾ ਹਸਪੀਟਲ ਲੈ ਕੇ ਗਿਆ ਸੀ ਮੈਂ ਉਦੋਂ ਨੂੰ ਉੱਥੇ, ਤੇ ਉਹਨਾਂ ਨੇ ਕਹਿ ਤਾ ਵੀ ਡੈਡ ਹੈ ਇਹਦਾ ਉੱਥੇ।
ਕਿੰਨੀ ਕੁ ਉਮਰ ਦਾ ਮੁੰਡਾ ਸੀ?
20 ਕੁ ਸਾਲ ਦਾ ਸੀ ਸਰ ਸਾਰੇ ਜੀ। ਇੱਕ ਸੀਗਾ ਚੋਚੋ ਸੀਗਾ।
ਕੋਈ ਝਗੜਾ ਨਾ ਪਹਿਲਾਂ ਪੁਰਾਣਾ ਚੱਲ ਰਿਹਾ?
ਨਹੀਂ ਨਹੀਂ, ਕੋਈ ਉਹ ਨਹੀਂ ਸੀਗਾ ਜੀ, ਮਾੜੀ ਮੋਟੀ ਗੱਲ ਹੀ ਸੀ ਸਰ, ਉਹ ਤਾਂ ਕੋਈ ਝਗੜਾ ਨਹੀਂ ਸੀ। ਕੱਲ੍ਹ ਨਾਲ ਰਾਜੀਨਾਮਾ ਵੀ ਕਰਾਤਾ ਸੀਗਾ ਜੀ ਇਹਨਾਂ ਦਾ ਸਰ ਨੇ।
ਅੱਛਾ ਅੱਛਾ, ਫਿਰ ਤੁਸੀਂ ਹੁਣ ਜਦੋਂ ਤੁਸੀਂ ਗਏ ਮੌਕੇ ਤੇ ਜਦੋਂ?
ਹਾਂਜੀ ਹਾਂਜੀ, ਮੌਕੇ 'ਤੇ ਮੈਂ ਹੀ ਗਿਆ ਸਰ ਭੱਜ ਕੇ ਉਹਨੂੰ ਛੁਡਾਉਣ ਵਾਸਤੇ ਉਹਨਾਂ ਨੂੰ, ਤੇ ਉਹ ਭੱਜ ਗਏ ਉਹ ਜਦੋਂ ਉਹ ਤਾਂ ਮੈਂ ਖੁਦ ਲੈ ਗਿਆ ਜੀ ਸਰ ਚੱਕ ਕੇ ਉਹਨੂੰ ਜੀ।
ਅੱਛਾ, ਤੇ ਹਸਪਤਾਲ ਤੁਸੀਂ ਲੈ ਕੇ ਗਏ ਸੀ? ਡਾਕਟਰ ਕੀ ਕਹਿੰਦੇ?
ਡਾਕਟਰ ਕਹਿੰਦੇ ਡੈਡ ਹੋ ਗਿਆ ਜੀ, ਕਤਲ ਹੋ ਗਿਆ ਉਹਦਾ, ਮਾਰਤਾ ਸੀ। ਹਾਂਜੀ।
ਠੀਕ ਹੈ।
ਤੇ ਪੁਲਿਸ ਨੂੰ ਇਤਲਾਹ ਕੀਤੀ ਸੀਗੀ?
ਪੁਲਿਸ ਨੂੰ ਇਤਲਾਹ ਹੁਣੀ ਕਰਕੇ ਆਏ ਆ ਸਰ ਜੀ, ਸਾਰਿਆਂ ਨੂੰ ਜੀ। ਪੁਲਿਸ ਨੂੰ ਵੀ ਕਰਤੇ ਆ।
ਆਈ ਮੌਕੇ ਤੇ ਹੁਣ ਪੁਲਿਸ?
ਹਾਂਜੀ, ਮੌਕੇ ਸਰ ਹੁਣ ਉੱਧਰ ਤਾਂ ਪਹੁੰਚੀ ਨਹੀਂ ਜੀ, ਜਿੱਥੇ ਕਤਲ ਹੋਇਆ ਸੀ, ਹਾਲੇ ਤੱਕ ਆਈ ਨਹੀਂ ਨਾ ਇੱਥੇ ਘਰੇ ਆਈਏ ਸਰ।
ਠੀਕ ਹੈ।
ਹਾਂਜੀ।
ਕੀ ਨਾਮ ਸੀ ਮਰਨ ਵਾਲੇ ਦਾ?
ਸ਼ਿਵਮ ਸੀਗਾ ਸਰ।
ਸ਼ਿਵਮ?
ਹਾਂਜੀ, ਕਾਲੀ ਕਹਿੰਦੇ ਸੀ। ਹਾਂਜੀ।
ਤੇ ਹੋਰ ਕਿੰਨੇ ਕੁ ਬੰਦੇ ਸੀ ਉਹ ਟੋਟਲ?
ਉਹ ਸੀਗੇ ਸਰ 10 ਕੁ ਜਣੇ ਸੀ, 10 15 ਜਣੇ ਸੀਗੇ ਉਹ। ਇੱਕ ਗੋਸਾ ਮੇਨ ਸੀਗੀ ਜੀ, ਉਹ ਬੁਲਾ ਕੇ ਲੈ ਗਈ ਗੋਸਾ ਤੇ ਸੰਤਰਾਮ ਨੂੰ ਬੁਲਾ ਕੇ ਲੈ ਗਏ। ਮੈਂ ਵੀ ਉਹਦਾ ਡੈਡੀ ਸੰਨੀ ਦਾ ਸੀਗਾ ਸਰ।
ਕੌਣ ਹੈ?
ਉਹ ਪਹਿਲਾਂ ਇੱਥੇ ਮਹੱਲੇ 'ਚ ਸਾਡੇ ਰਹਿ ਕੇ ਗਏ ਆ ਨਾ ਉਹ, ਤਾਂ ਕਰਕੇ ਉਹ ਚਲਾ ਗਿਆ ਉਹਦੇ ਨਾਲ। ਉਹ ਤਾਇਆ ਲੱਗਦਾ ਸੀ, ਚੱਲ ਕੋਈ ਨਹੀਂ, ਹੁਣ ਚਲਾ ਗਿਆ। ਉਹ ਕਹਿੰਦਾ ਕੋਈ ਕੋਈ ਕੰਮ ਹੋਊਗਾ, ਉਹ ਕਹਿੰਦਾ ਕੋਈ ਕੰਮ ਆਇਆ, ਚੱਲ ਕਹਿੰਦੇ ਆਪਾਂ। ਜਦੋਂ ਲੈ ਗਏ, ਉੱਥੇ ਪਿੱਛੇ ਮੁੰਡੇ ਖੜੇ ਸੀਗੇ ਤੇ ਉਹਨਾਂ ਨੇ ਮਾਰੀਆਂ ਜੀ ਉਹਦੇ ਸਿਰ 'ਚ ਸੱਟਾਂ ਸਰ।
ਠੀਕ ਹੈ। ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ?
ਇੱਕ ਅਨੁਜ ਸੀ। ਮੰਗ ਸਰ ਇਹ ਕਰਦੇ ਹਾਂ ਜੀ, ਸਾਨੂੰ ਚੱਕਾ ਜਾਵੇ ਸਰ ਸਾਰੇ ਉਹ ਜਿੰਨੇ ਵੀ ਜਿੰਨਾ ਮਾਰੇ। ਅਨੁਜ ਸੀਗਾ ਜੀ ਇੱਕ, ਪ੍ਰਿੰਸ ਭਈਆ ਸੀ, ਸੰਨੀ ਸੀਗਾ, ਸੰਤਰਾਮ ਸੀਗਾ, ਗੋਸਾ ਸੀਗੀ ਤੇ ਪ੍ਰਿੰਸ ਭਈਆ ਸੀਗਾ।
ਸਰ, ਇੱਕ ਰਾਤ ਧੋਬੀਆਂ ਨੇ ਕੋਈ ਲੜਾਈ ਹੋਈ ਜੀ, ਕੀ ਮਾਮਲਾ ਹੈ ਸਰ?
ਇਹ ਦੇਰ ਰਾਤ ਦਾ ਹੈਗਾ ਜੀ। ਰਾਤ 11, 11:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ, ਕੋਈ ਆਪਣੇ 20-22 ਸਾਲ ਦਾ ਲੜਕਾ ਸੀਗਾ ਸ਼ਿਵਮ, ਜਿਹਦੀ ਕਿ ਕੋਈ ਪੰਜ ਛੇ ਬੰਦੇ ਅਸੀਂ ਬਾਈ ਨੇਮ ਅਤੇ ਕੋਈ ਸੱਤ, ਪੰਜ ਤੋਂ ਸੱਤ ਹੀ ਇੰਨੇ ਕੁ ਨਾਮਾਲੂਮ ਲੋਕਾਂ ਨੇ ਉਹ 'ਤੇ ਹਮਲਾ ਕਰਕੇ ਉਹਦੀ ਹੱਤਿਆ ਕਰਤੀ, ਅਤੇ ਜਿਸ 'ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਰਾਤ ਰਾਤ ਹੀ ਆਪਣੀਆਂ ਟੀਮਾਂ ਤੈਨਾਤ ਕਰਕੇ ਦੋ ਬੰਦਿਆਂ ਨੂੰ ਅਸੀਂ ਹੁਣ ਤੱਕ ਰਾਊਂਡ ਅਪ ਕਰ ਚੁੱਕੇ ਹਾਂ ਅਤੇ ਬਾਕੀਆਂ ਦੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਠੀਕ ਹੈ ਜੀ। ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਮਰਡਰ ਦਾ ਪਰਚਾ ਦਰਜ ਕੀਤਾ ਜੀ, 6 ਬਾਈ ਨੇਮ ਹੈ ਅਤੇ 7 ਤੋਂ 8 ਨਾਮ।
ਕੋਈ ਲੇਡੀਜ਼ ਵੀ ਵਿੱਚ ਹੈ ਜੀ?
ਹਾਂ, ਹੈਗੇ ਨੇ, ਲੇਡੀਜ਼ ਵੀ ਹੈਗੇ ਨੇ ਵਿੱਚ ਜੀ।